ਅੱਜ ਦੀ ਡੇਟ ਦੇ ਵਿੱਚ ਜਿੰਨੇ ਲੋਕ ਨੌਕਰੀਆਂ ਕਰ ਰਹੇ ਨੇ, ਦਸ ਹਜ਼ਾਰ ਦੇ ਵਿੱਚ, ਬਾਰਾਂ ਹਜ਼ਾਰ ਦੇ ਵਿੱਚ, ਵੱਧ ਤੋਂ ਵੱਧ ਵੀਹ ਹਜ਼ਾਰ ਦੇ ਵਿੱਚ, ਉਹ ਲੋਕ ਜੋ ਘਰ ਤੋਂ ਬਹੁਤ ਜ਼ਿਆਦਾ ਵਧੀਆ ਵੀ ਨਹੀਂ ਨੇ, ਬਹੁਤ ਮੀਡੀਓਕਰ ਫੈਮਿਲੀ ਨੂੰ ਜੋ ਬਿਲੋਂਗ ਕਰਦੇ ਨੇ, ਤਾਂ ਉਹਨਾਂ ਦੇ ਜੋ ਤਨਖਾਹ ਆਉਂਦੀ ਹੈ ਇੱਕ ਤਰੀਕ ਨੂੰ, ਛੇ ਤਰੀਕ ਨੂੰ, ਮੈਂ ਆਪਣੇ ਐਕਸਪੀਰੀਅੰਸ ਦੇ ਰਾਹੀਂ ਗਰਾਊਂਡ ਫਲੋਰ ਤੋਂ ਜੋ ਲੋਕਾਂ ਦੀ ਸੋਚ ਆ ਉਹ ਦੇਖ ਕੇ ਇਸ ਵੀਡੀਓ ਦੇ ਰਾਹੀਂ ਗੱਲ ਕਰ ਰਹੀ ਹਾਂ ਕਿ ਉਹ ਲੋਕ ਫਸੇ ਪਏ ਨੇ, ਖਾਸ ਕਰਕੇ ਪ੍ਰਾਈਵੇਟ ਅਦਾਰਿਆਂ ਦੇ ਵਿੱਚ, ਕੋਈ ਹੋਟਲਾਂ ਦੇ ਵਿੱਚ ਜਾਂ ਕੋਈ ਕਾਲ ਸੈਂਟਰਾਂ ਦੇ ਵਿੱਚ ਜਾਂ ਕੋਈ ਹੋਰ ਛੋਟੀ ਮੋਟੀ ਕੋਈ ਹੈ ਬਿਜ਼ਨਸ ਕੰਪਨੀ, ਤਾਂ ਉਹਦੇ ਵਿੱਚ ਉਹ ਲੋਕਾਂ ਦਾ ਦਿਲ ਵੀ ਨਹੀਂ ਕਰਦਾ ਕਿ ਅਸੀਂ ਹਰ ਰੋਜ਼ ਉੱਥੇ ਜਾਈਏ, ਕਿਉਂਕਿ ਜੋ ਪ੍ਰਾਈਵੇਟ ਅਦਾਰੇ ਹੁੰਦੇ ਉੱਥੇ ਸੈਲਫ ਰਿਸਪੈਕਟ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ, ਕਿਉਂਕਿ ਉੱਥੋਂ ਦੇ ਜੋ ਮੈਨੇਜਰ, ਉੱਥੋਂ ਦੇ ਜੋ ਵੱਡੇ ਲੈਵਲ ਦੇ ਲੋਕ ਹੁੰਦੇ ਨੇ, ਉਹ ਆਪਣੇ ਆਪ ਨੂੰ, ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਹੀ, ਦਸਾਂ ਦੇ ਵਿੱਚੋਂ ਕੋਈ ਵਿਰਲਾ ਵਾਂਝਾ ਹੀ ਹੋਏਗਾ ਜੋ ਬਹੁਤ ਇਮਾਨਦਾਰ, ਜਿਸ ਨੂੰ ਬਹੁਤ ਬੋਲਣ ਦੀ ਤਮੀਜ਼ ਹੋਵੇਗੀ, ਜਿਸ ਨੂੰ ਪਤਾ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਸਟਾਫ ਦੇ ਨਾਲ ਟਰੀਟ ਕਰਨਾ, ਕਿਸ ਤਰੀਕੇ ਦੇ ਨਾਲ ਜੋ ਸੈਲਫ ਰਿਸਪੈਕਟ ਆ ਉਹ ਮੇਨਟੇਨ ਕਰਨੀ ਹੈ। ਪਰ ਹੱਦ ਤੋਂ ਵੱਧ, ਮਾਫ ਕਰਨਾ, ਬਟ ਇਸ ਵੀਡੀਓ ਰਾਹੀਂ ਮੈਂ ਕਹਿ ਰਹੀ ਹਾਂ ਕਿ ਹੱਦ ਤੋਂ ਵੱਧ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਨੇ ਜੋ ਮੈਨੇਜਰ ਲੈਵਲਾਂ ਤੇ ਪਹੁੰਚ ਗਏ ਤਾਂ ਉਹ ਸਟਾਫ ਨੂੰ ਬੰਦੇ ਨੂੰ ਬੰਦਾ ਨਹੀਂ ਸਮਝਦੇ। ਪਰ ਸਟਾਫ ਦੀ ਵੀ ਮਜਬੂਰੀ ਇਹ ਹੁੰਦੀ ਹੈ ਕਿ ਉਹ ਲੋਕ ਜੋ ਉੱਥੇ ਨੌਕਰੀਆਂ ਕਰ ਰਹੇ ਨੇ ਉਹ ਸੁਪਨੇ ਦੇ ਵਿੱਚ ਵੀ ਨਹੀਂ ਸੋਚ ਸਕਦੇ ਕਿ ਅਸੀਂ ਜੋ ਨੌਕਰੀ ਆ ਉਹ ਛੱਡ ਦਈਏ। ਕਿਉਂ? ਕਿਉਂਕਿ ਉਹਨਾਂ ਨੇ ਇੰਨਾ ਕੁ ਜ਼ਿਆਦਾ ਲੋਕਾਂ ਤੋਂ ਪੈਸੇ ਕਰਜ਼ਾ ਲਿਆ ਹੁੰਦਾ ਹੈ ਤਾਂ ਉਹਨਾਂ ਨੂੰ ਲੱਗਦਾ ਕਿ ਜੇਕਰ ਅਸੀਂ ਇਹ ਨੌਕਰੀ ਸਾਡੇ ਕੋਲ ਚਲੀ ਗਈ ਤਾਂ ਅਸੀਂ ਉਹ ਕਰਜ਼ਾ ਕਿਵੇਂ ਉਤਾਰਾਂਗੇ। ਉਹਨਾਂ ਨੇ ਮਹਿੰਗੇ ਮਹਿੰਗੇ ਫਰਨੀਚਰ ਬਣਾਏ ਹੋਣਗੇ, ਮਹਿੰਗੀਆਂ ਮਹਿੰਗੀਆਂ ਜੋ ਕਿ ਬੈੱਡ, ਮਹਿੰਗੇ ਮਹਿੰਗੀਆਂ ਐਲ ਸੀ ਡੀ, ਮਹਿੰਗੇ ਮਹਿੰਗੇ ਫੋਨ, ਉਹ ਜੋ ਲੋਨ ਲੈ ਕੇ ਲਏ ਹੋਣਗੇ, ਤੇ ਉਹਨਾਂ ਨੂੰ ਹੋਏਗਾ ਕਿ ਅਸੀਂ ਜੋ ਕਿਸ਼ਤ ਆ ਉਹ ਕਿਵੇਂ ਤਾਰਾਂਗੇ ਜੇਕਰ ਅਸੀਂ ਇਹ ਜੋ ਨੌਕਰੀ ਛੱਡ ਦਿੱਤੀ। ਤੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਉਹਨਾਂ ਨੂੰ ਆਦਤ ਪੈ ਜਾਂਦੀ ਹੈ ਕਿ ਜੇਕਰ ਕੋਈ ਮੈਨੇਜਰ ਬੋਲ ਰਿਹਾ ਹੈ, ਉਹਨਾਂ ਦੀ ਸੈਲਫ ਰਿਸਪੈਕਟ ਹੈ ਜਾਂ ਨਹੀਂ, ਤਾਂ ਉਹ ਲੋਕ ਫਿਰ ਵੀ ਉਸ ਨੌਕਰੀ ਤੇ ਲੱਗੇ ਰਹਿੰਦੇ ਹਨ। ਸੋ ਇਸ ਵੀਡੀਓ ਬਣਾਉਣ ਦਾ ਮੇਨ ਮੋਟਿਵ ਇਹ ਨਹੀਂ, ਕਿਉਂਕਿ ਮੈਂ ਖੁਦ ਨੌਕਰੀ ਕਰ ਰਹੀ ਹਾਂ ਔਰ ਹਮੇਸ਼ਾ ਸੈਲਫ ਰਿਸਪੈਕਟ ਨੂੰ ਮੇਨਟੇਨ ਰੱਖਣ ਵਾਸਤੇ ਇਹ ਨਹੀਂ ਕਿ ਅਸੀਂ ਨੌਕਰੀ ਨੂੰ ਛੱਡ ਦੇਣਾ ਹੈ। ਹਮੇਸ਼ਾ ਇਹ ਵੀਡੀਓ ਬਣਾਉਣ ਦਾ ਮੋਟਿਵ ਹੈ ਕਿ ਕਦੀ ਵੀ ਆਪਣੇ ਆਪ ਤੇ ਇੰਨਾ ਕਾ ਟੈਨਸ਼ਨ ਉਹ ਨਹੀਂ ਹੋਣੀ ਚਾਹੀਦੀ। ਜੇਕਰ ਤੁਹਾਨੂੰ ਲੱਗੇ ਕਿ ਅੱਜ ਹੀ ਤੁਹਾਨੂੰ ਇਹ ਜੋ ਰਿਜ਼ਾਈਨ ਉਹ ਦੇਣਾ ਪਵੇ, ਨੌਕਰੀ ਛੱਡਣੀ ਪਵੇ, ਤਾਂ ਤੁਹਾਨੂੰ ਦੁੱਖ ਨਾ ਲੱਗੇ। ਤੁਹਾਡੀ ਜੋ ਸੈਲਫ ਰਿਸਪੈਕਟ ਹਮੇਸ਼ਾ ਉੱਪਰ ਹੋਣੀ ਚਾਹੀਦੀ ਹੈ। ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਜੇਕਰ ਤੁਸੀਂ ਨੌਕਰੀ ਕਰ ਰਹੇ ਹੋ ਤਾਂ ਨੌਕਰੀ ਦੇ ਜੋ ਪੈਸੇ ਹਮੇਸ਼ਾ ਆਪਣੇ ਪੈਸ਼ਨ ਵੱਲ ਲਗਾਓ, ਆਪਣੀ ਗਰੋਥ ਵੱਲ ਲਗਾਓ, ਨਾ ਕਿ ਇਹ ਆਦਤ ਪਾਓ ਕਿ ਕਰਜ਼ਾ ਚੁੱਕਣਾ ਹੈ ਜਾਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਫਰਨੀਚਰ ਲਿਆਉਣਾ ਹੈ ਤੇ ਸਾਰੀ ਜੋ ਜ਼ਿੰਦਗੀ ਇਸੇ ਵਿੱਚ ਲਾ ਦੇਣੀ ਹੈ ਕਿ ਅਸੀਂ ਕਿਸ਼ਤਾਂ ਤਾਰਨੀਆਂ ਹੈ, ਅਸੀਂ ਜੋ ਉਹ ਪੈਸੇ ਆਉਣਗੇ ਉਹਦੇ ਪੈਸੇ ਦੇਣੇ ਆ, ਉਹਦੇ ਪੈਸੇ ਦੇਣੇ ਆ। ਇਹਦੇ ਨਾਲ ਤੁਸੀਂ ਕਦੇ ਵੀ ਇਸ ਜੰਜਾਲ ਦੇ ਵਿੱਚੋਂ ਨਹੀਂ ਨਿਕਲ ਜਾਓਗੇ। ਜੇਕਰ ਤੁਸੀਂ ਨੌਕਰੀ ਕਰ ਰਹੇ ਹੋ, ਵੈਲ ਐਂਡ ਗੁੱਡ, ਤਾਂ ਉਸ ਪੈਸੇ ਨੂੰ ਆਪਣੀ ਗਰੋਥ ਵੱਲ ਲਗਾਓ, ਨਾ ਕਿ ਨਾ ਕਰਜ਼ਾ ਚੁੱਕੋ ਤੇ ਨਾ ਹੀ ਪੈਸਾ ਕਿਸੇ ਨੂੰ ਦੇਵੋ।